ਲਗਾਤਾਰ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਲਗਾਤਾਰ ਲਗਾਤਾਰ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਬਠਿੰਡੇ ਦਾ ਪ੍ਰਸ਼ਾਸਨ। ਲਗਾਤਾਰ ਕਿਸਾਨਾਂ ਵੱਲੋਂ ਬੈਰੀਕੇਡ ਫਾੜੇ ਗਏ ਇੱਕ ਵਾਰੀ। ਸੋ ਇਹ ਵੱਡੀ ਤਸਵੀਰ ਆ, ਇੱਥੇ ਬੀਜੇਪੀ ਦੇ ਉਮੀਦਵਾਰ Hansraj Hans ਨੇ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਅੱਜ ਉਹਨਾਂ ਦਾ ਰਾਮਪੁਰੇ ਵਿਧਾਨ ਸਭਾ ਹਲਕੇ ਦੇ ਵਿੱਚ ਪਹਿਲੀ ਫੇਰੀ ਸੀ ਤੇ ਫਰੀਦਕੋਟ ਵਿਧਾਨ ਸਭਾ ਹਲਕੇ ਤੋਂ ਉਹਨਾਂ ਨੂੰ ਬੀਜੇਪੀ ਨੇ ਟਿਕਟ ਦਿੱਤੀ ਆ। ਸੋ ਇੱਕ ਵੱਡੀ ਤਸਵੀਰ। ਲਾਠੀਚਾਰਜ ਦੀਆਂ ਤਸਵੀਰਾਂ, ਲਾਠੀਚਾਰਜ ਦੀਆਂ ਤਸਵੀਰਾਂ, ਬੈਰੀਕੇਡ ਪਾਸੇ ਹੁੰਦੇ ਹੋਏ, ਬੈਰੀਕੇਡ ਪਾਸੇ ਹੁੰਦੇ ਹੋਏ ਵੱਡੀ ਤਸਵੀਰ ਹੈ ਇੱਕ, ਇੱਕ ਵੱਡੀ ਤਸਵੀਰ ਆ ਲੋਕ ਸਭਾ ਚੋਣਾਂ ਦਾ ਜਿਹੜਾ।
ਉਹ ਦੇ ਰਹੇ ਨੇ ਤਾਂ ਭਰਾਵੋ ਉਹਨਾਂ ਨੂੰ ਕੋਈ ਖਤਰਾ ਨਹੀਂ ਹੈ। ਉਹ ਉਦੋਂ ਬਾਅਦ ਜਿੱਤ ਕੇ ਸਾਡੇ ਲੋਕਾਂ ਨਾਲ ਬਹੁਤ ਭੈੜੀ ਕਰਨਗੇ, ਸਾਡੀਆਂ ਜਿਹੜੀਆਂ ਬੇਰੁਜ਼ਗਾਰੀ 'ਚ ਵਾਧਾ ਕਰਨਗੇ। ਸਾਡੇ ਸਾਡੇ ਕੋਲੇ ਹੁਣ ਕੱਖ ਵੀ ਨਹੀਂ ਹੈ। ਸਾਡੇ ਕੋਲੇ ਇਕੱਲਾ ਰੁਜ਼ਗਾਰ ਜ਼ਮੀਨ ਦਾ ਜਾਂ ਸਾਡੇ ਕੋਲੇ ਦੋ ਕਿੱਲੇ ਜਿਹੜੀਆਂ ਫਸਲਾਂ ਬੀਜਦੇ ਉਹਨਾਂ ਦਾ। ਜਦੋਂ ਸਾਡੀਆਂ ਫਸਲਾਂ ਹੀ ਨਾ ਵਿਕੀਆਂ, ਉਹਨਾਂ ਦਾ ਕੋਈ ਰੇਟ ਹੀ ਨਾ ਹੋਇਆ, ਫੇਰ ਭਰਾਵੋ ਸਾਡੇ ਕੋਲੇ ਕੋਈ ਚੀਜ਼ ਨਹੀਂ ਰਹਿਣੀ। ਕਿਉਂਕਿ ਅਸੀਂ ਉਸ ਗੱਲ ਨੂੰ ਡਰ ਕੇ ਅੱਜ ਇਹ ਜਿਹੜੀ ਭਾਰਤ ਭਾਰਤੀ ਜਨਤਾ ਪਾਰਟੀ ਆ, ਜਿਹਨੇ ਤਿੰਨ ਕਾਲੇ ਕਾਨੂੰਨ ਉਹ ਰੱਦ ਕਰੇ ਸੀ, ਉਹ ਦੁਬਾਰੇ ਇਹਨਾਂ ਨੇ ਲਾਗੂ ਕਰਨੇ ਸ਼ੁਰੂ ਕਰਤੇ। ਇਹੋ ਜਿਹੇ ਸਮੇਂ ਤੇ ਜੇ ਇਹ ਗੱਲ ਨਹੀਂ ਸਮਝਦੇ ਤਾਂ ਜਦੋਂ ਇਹ ਜਿੱਤ ਕੇ ਮੁੜ ਕੇ ਪ੍ਰਧਾਨ ਮੰਤਰੀ ਬਣ ਗਏ, ਉਦੋਂ ਕਿਹੋ ਜਿਹਾ ਹਾਲ ਕਰਨਗੇ? ਅਸੀਂ ਉਹੀ ਅੱਜ ਸਵਾਲ ਪੁੱਛ ਰਹੇ ਸੀ Hansraj Hans ਸਿੰਘ ਨੂੰ, ਜੋ ਕਲਾਕਾਰ ਆ, ਕਹਿੰਦਾ ਮੈਂ ਲੋਕਾਂ ਦੇ ਕਲਾਕਾਰ ਆ, ਅੱਜ ਉਹਦੀ ਕਲਾਕਾਰੀ ਦਿਸੀ ਜਾਂਦੀ ਆ ਵੀ ਕਿਹੜੇ ਪਾਸੇ ਜਾ।
ਮਾਸਟਰ ਜੀ, ਮਾਸਟਰ ਜੀ, ਤੁਹਾਡੇ ਪ੍ਰਸ਼ਾਸਨ ਨਾਲ ਕੀ ਹੋ ਰਿਹਾ ਜੋ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋ ਰਹੀ ਹੈ?
ਹਾਂਜੀ, ਪ੍ਰਸ਼ਾਸਨ ਨਾਲ ਸਾਡੀ ਜਿਹੜੀ ਗੱਲ ਆ ਇੱਥੇ ਬਹੁਤ ਹੀ ਸਹੀ ਢੰਗ ਨਾਲ ਗੱਲ ਹੋ ਰਹੀ ਸੀ। ਇਹ ਕਹਿੰਦੇ ਵੀ ਤੁਸੀਂ ਧੱਕਾ ਕਰੋ, ਮੈਂ ਕਿਹਾ ਬਿਲਕੁਲ ਅਸੀਂ ਧੱਕਾ ਨਹੀਂ ਕਰਦੇ, ਸਾਨੂੰ ਬੈਠਣ ਨੂੰ ਜਗ੍ਹਾ ਮਿਲ ਜੇ ਸਾਫ਼ ਜੀ।
ਇੱਥੇ ਜਗ੍ਹਾ ਕਸੂਤੀ ਸੀ, ਕਿਉਂਕਿ ਉਧਰੋਂ ਵੀ ਲੋਕਾਂ ਨੇ ਆਉਣਾ ਸੀ, ਇੱਧਰੋਂ ਵੀ ਦਿੱਕਤਾਂ ਆਉਂਦੀਆਂ ਸੀ। ਪ੍ਰਸ਼ਾਸਨ ਨੇ ਕਹਿ ਕੇ ਕੋਈ ਨਹੀਂ ਕਰਾਉਣੇ ਆ। ਇੱਥੋਂ ਦਾ ਜਿਹੜਾ ਇਹਨਾਂ ਦਾ ਮੁੱਖ ਅਧਿਕਾਰੀ ਆ, ਉਹਨੇ ਸਿੱਧਾ ਜਵਾਬ ਦਿੱਤਾ ਵੀ ਨਹੀਂ ਅਸੀਂ ਗਾਹਾਂ ਆਉਣ ਦਿੰਦੇ। ਆਹ ਜਿਹੜਾ ਰੋਸ ਮਗਰੋਂ ਇੱਥੇ ਪੈਦਾ ਹੋਇਆ, ਉਸ ਅਧਿਕਾਰੀ ਦਾ ਕਰਕੇ ਹੋਇਆ। ਉਹਨੇ ਸਿੱਧਾ ਕਿਹਾ ਮੈਂ ਨਹੀਂ ਆਉਣ ਦਿੰਦਾ ਇੱਥੇ। ਭਲਾ ਉਹ ਕੌਣ ਹੈ ਸਾਨੂੰ ਰੋਕਣ ਵਾਲਾ? ਸਾਡੀਆਂ ਬੀਆਂ, ਸਾਡੇ ਘਰ ਆ। ਹੁਣ ਜੇ ਇਸ ਤੋਂ ਬਾਅਦ ਅਸੀਂ ਦੇਖਾਂਗੇ, ਫਿਰ ਜਦੋਂ ਦੁਬਾਰੇ ਕੋਈ ਗੱਲ ਹੋਊਗੀ, ਅਸੀਂ ਇਸ ਤੋਂ ਵੀ ਵੱਡੇ ਇਕੱਠ ਕਰਕੇ ਇਹਨਾਂ ਨੂੰ ਇਹਨਾਂ ਦੇ ਸਮੱਸਿਆ ਖੜੀ ਕਰਨੀ ਹੈ। ਸੋ ਇਹਨਾਂ ਭਰਾਵਾਂ ਨੂੰ ਕਿਹਾ ਸੀ ਵੀ ਤੁਸੀਂ ਯਾਰ ਸਾਡੇ ਨਾਲ ਧੱਕਾ ਨਾ ਕਰੋ, ਸਾਨੂੰ ਬੋਲ ਲੈਣ ਦਿਓ, ਆਹ ਜਨਤਾ ਨੂੰ ਦੱਸ ਲੈਣ ਦਿਓ ਵੀ ਅਸੀਂ ਕਿਉਂ ਆਏ ਆ, ਵੀ ਇਹ ਕੌਣ ਆ, ਕੌਣ ਅਧਿਕਾਰੀ ਆ ਆਪਣਾ ਜਿਹੜੇ ਐਮ ਐਲ ਏ ਐਮ ਪੀ ਚੁਣੇ ਜਾਂਦੇ ਨੇ, ਵੀ ਇਹ ਕਿਹੋ ਜਿਹੇ ਲੋਕ ਆ, ਤੜਕੇ ਨੂੰ ਕਿਹੜੀ ਪਾਰਟੀ ਆ, ਆਥਣੇ ਕਿਹੜੀ ਪਾਰਟੀ ਜਾਵੜੇ, ਇਹਨਾਂ ਦੀਆਂ ਕੋਈ ਜ਼ਮੀਰਾਂ ਨਹੀਂ। ਅਸੀਂ ਇਹਨਾਂ ਬਾਰੇ ਅੱਜ ਗੱਲਬਾਤ ਕਰਨੀ ਸੀ, ਪ੍ਰਸ਼ਾਸਨ ਨੇ ਰੁਕਾਵਟ।
ਤੁਸੀਂ ਕਹਿ ਰਹੇ ਹੋ ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਹਾਂ, ਜਿਹੜੇ ਹਿਸਾਬ ਨਾਲ ਬੈਰੀਕੇਡ ਤੋੜੇ ਜਾ ਰਹੇ ਸੀ।
ਨਹੀਂ, ਅਸੀਂ ਕੋਈ ਬੈਰੀਕੇਡ ਨਹੀਂ ਤੋੜੇ, ਕੋਈ ਪ੍ਰਸ਼ਾਸਨ ਆ, ਪ੍ਰਸ਼ਾਸਨ ਨੇ ਸਾਨੂੰ ਉਹ ਉਹ ਕੀਤਾ, ਹੁਸ਼ਿਆਰ ਕੀਤਾ ਇਸ ਗੱਲ ਨਾਲ, ਜਦੋਂ ਕਿ ਸਿੱਧਾ ਉਹ ਅਧਿਕਾਰੀ ਕਹਿ ਗਿਆ ਵੀ ਮੈਂ ਨਹੀਂ ਆਉਣ ਦਿੰਦਾ। ਭਲਾ ਉਹ ਅਧਿਕਾਰੀ ਕੌਣ ਆ ਇੱਥੇ ਆਉਣ ਨਹੀਂ ਦਿੰਦਾ? ਇਹ ਕਿੰਨਾ ਚਿਰ ਰਾਖੀ ਰੱਖ ਲੈਣਗੇ ਲੋਕਾਂ ਦੀ ਜੇ ਲੋਕ ਇੱਕ ਪਾਸੇ ਹੋ ਗਏ? ਇਸ ਕਰਕੇ ਉਹਨੂੰ ਕਿਹਾ ਵੀ ਤੂੰ ਜਮਹੂਰੀਅਤ ਇੱਥੇ ਕਹੀ ਜਾਂਦਾ, ਦੇਸ਼ 'ਚ ਜਮਹੂਰੀਅਤ ਆਜ਼ਾਦੀ ਹੈ, ਆਹ ਆਜ਼ਾਦੀ ਆ, ਸਾਨੂੰ ਰੋਕੀ ਜਾਂਦਾ ਤੂੰ। ਅਸੀਂ ਜੋ ਤੈਨੂੰ ਵਾਅਦਾ ਕਰੀ ਜਾਂਦੇ ਵੀ ਅਸੀਂ ਕੁਝ ਨਹੀਂ ਕਰਦੇ ਉਹਨੂੰ, ਅਸੀਂ ਕੋਈ ਹੰਸ ਨੂੰ ਕੁਝ ਨਹੀਂ ਕਰਨਾ, ਅਸੀਂ ਉਹਨੂੰ ਸਵਾਲ ਪੁੱਛ ਲੈਣਾ, ਉਹ ਇਹਨੂੰ ਵੀ ਨਹੀਂ ਤਿਆਰ ਹੈ। ਇਹਦਾ ਕਰਕੇ ਇਹਨਾਂ ਬੰਦਿਆਂ ਦੇ ਵਿੱਚ ਜੋਸ਼ ਆਇਆ, ਉਹਨਾਂ ਰੋਕਿਆ।